ਇੱਕ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ, ਆਪਣੀ ਮਰਜ਼ੀ ਨਾਲ ਕਰਵਾਈ ਸੀ। ਜਿਹੜੇ ਮੇਰੇ ਤਾਇਆ ਜੀ ਆ ਬੀਸਾ, ਉਹ ਪਹਿਲਾਂ ਵੀ ਧਮਕੀਆਂ ਦਿੰਦੇ ਰਹੇ ਸਾਨੂੰ। ਪਹਿਲਾਂ ਵੀ ਘਰ ਆ ਕੇ, ਮਤਲਬ ਪਹਿਲਾਂ ਵੀ ਜਦੋਂ ਮਤਲਬ ਮੈਂ ਬਾਹਰ ਕੰਮ ਕਰਦੇ ਹੋਣਾ, ਉਹਨਾਂ ਨੇ ਲਲਕਾਰੇ ਮਾਰ ਕੇ ਜਾਣਾ। ਅੱਜ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ ਕਿ ਉਹ ਮੁੰਡਾ ਜਿਹੜਾ ਮੈਨੂੰ ਆਪਣੇ ਹੱਥੀਂ ਲੈ ਕੇ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ। ਉਹ ਸਾਰਾ ਕਾਰਨਾਮਾ ਜਿੰਨਾ ਵੀ ਕੀਤਾ, ਸਾਰਾ ਨਰਵੈਲ ਸਿੰਘ ਨੇ ਅਤੇ ਮੇਰੇ ਪਿਓ ਨੇ, ਦੋਵਾਂ ਨੇ ਰਲ ਕੇ ਕਰਵਾਇਆ।
ਮੇਰਾ ਬੇਟਾ ਰਵਿੰਦਰ ਸਿੰਘ ਸੀ, ਉਹ ਕਿਸੇ ਲੜਕੀ ਨੂੰ ਪਸੰਦ ਕਰਦਾ ਸੀ। ਸ਼ਾਮੀ ਮੇਰੇ ਬੇਟੇ ਨੂੰ 6:45, 6:45 ਗੋਲੀਆਂ ਚਲਾਈਆਂ। 5-6 ਦਿਨ ਉਹ ਮੌਤ ਨਾਲ ਘੁਲਿਆ ਆ। ਕੱਲ੍ਹ 11 ਤਰੀਕ ਨੂੰ ਇਹ ਡੈਥ ਹੋ ਗਈ ਆ। ਸਾਡੇ ਘਰ ਕੋਈ ਸਾਨੂੰ ਪੁੱਛਣ ਨਹੀਂ ਆਇਆ, ਪੁਲਿਸ ਨਹੀਂ ਆਈ, ਕੋਈ SHO, DC, deputy, ਕੋਈ ਨਹੀਂ ਮੈਨੂੰ ਪੁੱਛਣਾ। ਮੈਂ ਮਾਂ ਦੁਖਿਆਰੀ, ਮੇਰਾ ਇੱਕ ਬੱਚਾ ਸੀ।
ਮਾਮਲਾ ਉਹਨੇ ਪਿੰਡ 'ਚ ਲਵ ਮੈਰਿਜ ਕਰਾਈ ਸੀ, ਪਿੰਡ ਦੀ ਲੜਕੀ ਆ, ਪਿੰਡ ਹੀ ਰਹਿੰਦਾ ਵਾ। ਉਹਦਾ ਪਰਿਵਾਰ ਜਿਹੜੇ ਲੜਕੀ ਦੇ ਆ, ਉਹਨਾਂ ਨੂੰ ਕੋਈ ਤੇ ਇਤਰਾਜ਼ ਸੀ।
ਮੁੰਡੇ ਨੂੰ ਆਪਣੇ ਹੀ ਪਿੰਡ ਦੀ ਕੁੜੀ ਦੇ ਨਾਲ ਲਵ ਮੈਰਿਜ ਕਰਵਾਉਣੀ ਪੈ ਗਈ ਮਹਿੰਗੀ। ਕੁੜੀ ਦੇ ਘਰਦਿਆਂ ਨੇ ਮੁੰਡੇ ਦਾ ਗੋਲੀ ਮਾਰ ਕੇ ਕਰ ਦਿੱਤਾ ਕਤਲ। ਤੁਹਾਨੂੰ ਦੱਸਦੇ ਕਿ ਤਸਵੀਰਾਂ ਤਰਨ ਤਾਰਨ ਦੀਆਂ ਨੇ, ਜਿੱਥੇ ਤਰਨ ਤਾਰਨ ਦੇ ਵਿੱਚ ਇੱਕ ਮੁੰਡੇ ਨੇ ਪਿੰਡ ਦੀ ਹੀ ਕੁੜੀ ਦੇ ਨਾਲ ਲਵ ਮੈਰਿਜ ਕਰਵਾਈ ਹੋਈ ਸੀ, ਤਾਂ ਜਿਸ ਲਵ ਮੈਰਿਜ ਤੋਂ ਕੁੜੀ ਦੇ ਘਰ ਦੇ ਸਹਿਮਤ ਨਹੀਂ ਸੀ, ਤਾਂ ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਉਸ ਕੁੜੀ ਦੇ ਘਰਦਿਆਂ ਨੇ ਮੁੰਡੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਮਾਮਲੇ ਬਾਰੇ ਬੋਲਦਿਆਂ ਮ੍ਰਿਤਕ ਦੀ ਮਾਂ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਬੇਟਾ ਰਵਿੰਦਰ ਸਿੰਘ ਸੀ, ਉਹਨੇ ਉਸਨੇ ਨਾਲ ਕੋਰਟ ਮੈਰਿਜ ਕੀਤੀ ਹੋਈ ਸੀ ਪਿਛਲੇ ਸਾਲ 5 ਮਈ ਨੂੰ। ਉਸ ਤੋਂ ਬਾਅਦ ਉਹ 2 ਜੁਲਾਈ ਨੂੰ ਸਾਡੇ ਘਰ ਉਹਨਾਂ ਬੜਾ ਤਕੜਾ ਅਟੈਕ ਕੀਤਾ, 25-30 ਬੰਦੇ ਆ ਕੇ ਪੈ ਗਏ। ਅਸੀਂ ਉਸ ਵਕਤ ਘਰ 'ਚ 4 ਮੈਂਬਰ ਸੀ, ਫਿਰ ਵੀ ਅਸੀਂ ਕੋਠੇ ਚੜ੍ਹ ਕੇ ਉੱਤੋਂ ਰੋੜੇ ਰਾੜੇ ਮਾਰ ਕੇ ਆਪਣਾ ਬਚਾਅ ਕੀਤਾ। ਉਹਨਾਂ ਮੇਰੇ ਘਰ ਦਾ ਬਹੁਤ ਨੁਕਸਾਨ ਕੀਤਾ, ਅਜੇ ਤੱਕ ਸ਼ੀਸ਼ੇ ਨਹੀਂ ਮੈਂ ਚੜਾਏ ਘਰ ਦੇ, ਸਾਰੇ ਸ਼ੀਸ਼ੇ ਤੋੜ ਕੇ ਗਏ। ਸ਼ਾਮੀ ਮੇਰੇ ਬੇਟੇ ਨੂੰ 6:45, 6:45 ਗੋਲੀਆਂ ਚਲਾਈਆਂ। 5-6 ਦਿਨ ਉਹ ਮੌਤ ਨਾਲ ਘੁਲਿਆ ਆ। ਕੱਲ੍ਹ 11 ਤਰੀਕ ਨੂੰ ਇਹ ਡੈਥ ਹੋ ਗਈ ਆ। ਸਾਡੇ ਘਰ ਕੋਈ ਸਾਨੂੰ ਪੁੱਛਣ ਨਹੀਂ ਆਇਆ, ਪੁਲਿਸ ਨਹੀਂ ਆਈ, ਕੋਈ SHO, DC, deputy, ਕੋਈ ਨਹੀਂ ਮੈਨੂੰ ਪੁੱਛਣਾ। ਮੈਂ ਮਾਂ ਦੁਖਿਆਰੀ, ਮੇਰਾ ਇੱਕ ਬੱਚਾ ਸੀ, ਮੈਂ ਹੱਥ ਧੋ ਕੇ ਬਹਿ ਗਈ ਆ।
ਇੱਕ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ, ਆਪਣੀ ਮਰਜ਼ੀ ਨਾਲ ਕਰਵਾਈ ਸੀ ਰਵਿੰਦਰ ਸਿੰਘ ਨਾਲ। ਅਤੇ ਜਿਹੜੇ ਮੇਰੇ ਤਾਇਆ ਜੀ ਆ ਬੀਸਾ, ਉਹ ਪਹਿਲਾਂ ਵੀ ਧਮਕੀਆਂ ਦਿੰਦੇ ਰਹੇ ਸਾਨੂੰ। ਪਹਿਲਾਂ ਵੀ ਘਰ ਆ ਕੇ, ਮਤਲਬ ਪਹਿਲਾਂ ਵੀ ਜਦੋਂ ਮਤਲਬ ਮੈਂ ਬਾਹਰ ਕੰਮ ਕਰਦੇ ਹੋਣਾ, ਉਹਨਾਂ ਨੇ ਲਲਕਾਰੇ ਮਾਰ ਕੇ ਜਾਣਾ ਕਿ ਜਿੱਥੇ ਆਪਣਾ ਲੁਕਾਉਣਾ ਲੁਕਾ ਲਾ, ਅਸੀਂ ਮਾਰ ਕੇ ਹੀ ਜਾਣਾ ਵਾ। ਉਦੋਂ ਵੀ ਅਸੀਂ ਪੁਲਿਸ ਨੂੰ ਦੱਸਦੇ ਰਹੇ ਹਾਂ, ਉਦੋਂ ਵੀ ਸਾਡੀ ਕੋਈ ਇਹਨਾਂ ਨੇ ਵਾਹ ਪੇਸ਼ੀ ਜਾਂ ਨਹੀਂ ਕੋਈ ਕਾਰਵਾਈ ਸਾਡੀ ਕੀਤੀ ਨਹੀਂ। ਅਸੀਂ ਚਲੋ ਫੇਰ ਵੀ ਬਹਿ ਗਏ ਹਾਂ, ਪਰ ਅੱਜ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ ਕਿ ਉਹ ਮੁੰਡਾ ਜਿਹੜਾ ਮੈਨੂੰ ਆਪਣੇ ਹੱਥੀਂ ਲੈ ਕੇ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ। ਉਹ ਸਾਰਾ ਕਾਰਨਾਮਾ ਜਿੰਨਾ ਵੀ ਕੀਤਾ, ਸਾਰਾ ਨਰਵੈਲ ਸਿੰਘ ਨੇ ਅਤੇ ਮੇਰੇ ਪਿਓ ਨੇ, ਦੋਵਾਂ ਨੇ ਰਲ ਕੇ ਕਰਵਾਇਆ। ਦੋਵਾਂ ਨੇ, ਬਬਲੂ ਇੱਕ ਉਹਦਾ ਮੁੰਡਾ, ਹਾਂ, ਸਾਰਿਆਂ ਨੇ ਕਰਾਇਆ।
ਬਬਲੂ, ਜਸਪਾਲ ਸਿੰਘ ਦਾ ਬੇਟਾ।
ਜਸਪਾਲ ਦਾ
ਕੀ ਗੱਲਬਾਤ, ਕਿੱਦਣ ਹੋਈ ਇਹ ਗੱਲਬਾਤ ਤੇ ਕਿਹਨੇ ਫਾਇਰ ਕੀਤੇ, ਇਹਨਾਂ ਨੇ ਕੀ ਕੀਤਾ?
ਇਹ 7 ਤਰੀਕ ਨੂੰ ਹੋਈ ਆ, 7 ਨੂੰ ਸ਼ਾਮ ਨੂੰ 6:45 7 ਵਜੇ ਦਾ ਟਾਈਮ ਸੀ, ਉਦੋਂ ਹੋਈ ਸੀ।
6:45।
ਪਹਿਲਾਂ ਫੋਨ ਵੀ ਕੀਤਾ ਸੀ, ਕਹਿ ਰਹੇ ਸੀ 2 ਮਿੰਟ ਤੱਕ ਘਰੇ ਆ ਗਿਆ, ਬਟ ਆਏ ਨਹੀਂ।
ਕਿੰਨੇ ਰੌਂਦ ਫਾਇਰ ਕੀਤੇ, ਕਿੰਨੀਆਂ ਗੋਲੀਆਂ ਲੱਗੀਆਂ?
ਸੱਤ ਸੱਤ ਗੋਲੀਆਂ ਲੱਗੀਆਂ।
ਪੁਲਿਸ ਨੇ ਕੋਈ ਇਨਸਾਫ ਦੀ ਗੱਲ ਕੀਤੀ?
ਨਾ, ਕੋਈ ਇਨਸਾਫ ਨਹੀਂ ਹੋਇਆ ਸਾਡਾ। 7 ਤਰੀਕ ਦੀ ਡੈਥ, 7 ਤਰੀਕ ਦੀਆਂ ਗੋਲੀਆਂ ਲੱਗੀਆਂ, ਅੱਜ 11 12 ਹੋ ਗਈ ਆ, ਕੋਈ ਇਨਸਾਫ ਨਹੀਂ ਮਿਲਿਆ ਸਾਨੂੰ, ਕੋਈ ਇਨਸਾਫ ਨਹੀਂ ਮਿਲਦਾ ਪਿਆ।
11 ਨੂੰ ਡੈਥ ਹੋ ਗਈ।
ਕੀ ਮੰਗ ਕਰਦੇ ਜੀ? ਕੀ ਹੋਣਾ ਚਾਹੀਦਾ?
ਸਾਡੇ ਘਰੇ ਨਾ ਕੋਈ SSP, ਨਾ ਕੋਈ SHO, ਕੋਈ ਨਹੀਂ ਆਇਆ, ਨਾ ਸਾਨੂੰ ਕਿਸੇ ਨੇ ਫੋਨ ਕਰਕੇ ਪੁੱਛਿਆ ਕਿ ਉਹ ਹੈਗਾ ਵੀ ਆ ਕਿ ਮਰ ਗਿਆ ਵਾ, ਕੀ ਹਾਲਤ 'ਚ, ਕਿਸ ਹਾਲਤ 'ਚ। ਸਾਡਾ ਕੁਝ ਕੋਈ ਇਨਸਾਫ ਨਹੀਂ ਸਾਨੂੰ ਮਿਲਿਆ, ਕੋਈ ਨਹੀਂ ਮਿਲਿਆ।
ਕੀ ਡਿਮਾਂਡ ਕਰਦੇ ਜੀ, ਕੀ ਹੋਣਾ ਚਾਹੀਦਾ?
ਅਸੀਂ ਸਜ਼ਾ ਮਿਲੇ, ਹੋਰ ਕੀ ਡਿਮਾਂਡ ਕਰਨਾ ਚਾਹੁੰਦੇ ਹਾਂ?
ਸਜ਼ਾ ਮਿਲੇ ਉਹਨਾਂ ਨੂੰ।
ਹੋਰ ਕੋਈ ਡਿਮਾਂਡ ਨਹੀਂ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਕਰਵਾਉਣ ਵਾਲੇ ਨੂੰ ਵੀ ਮਿਲਣੀ ਚਾਹੀਦੀ, ਕਰਨ ਵਾਲੇ ਨੂੰ ਵੀ ਮਿਲਣੀ ਚਾਹੀਦੀ ਹੈ।
ਮਾਮਲਾ ਉਹਨੇ ਪਿੰਡ 'ਚ ਲਵ ਮੈਰਿਜ ਕਰਾਈ ਸੀ, ਪਿੰਡ ਦੀ ਲੜਕੀ ਆ, ਪਿੰਡ ਹੀ ਰਹਿੰਦਾ ਵਾ। ਉਹਦਾ ਪਰਿਵਾਰ ਜਿਹੜੇ ਲੜਕੀ ਦੇ ਆ, ਉਹਨਾਂ ਨੂੰ ਕੋਈ ਤੇ ਇਤਰਾਜ਼ ਸੀ। ਪਹਿਲੋਂ ਵੀ ਕਿਤੇ ਇਹਨਾਂ ਦਾ ਤੂੰ ਤੂੰ ਮੈਂ ਮੈਂ ਹੋਈ ਆ, ਹੁਣ ਦੁਬਾਰਾ ਜਿਹੜੀ ਆ ਕੋਈ ਅਣਪਛਾਤੇ ਦੋ ਆਏ ਆ ਕੋਈ ਮੋਟਰਸਾਈਕਲ ਤੇ, ਉਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਆ। ਇਹਦੇ ਸੰਬੰਧੀ ਜਿਹੜਾ ਮੁਕੱਦਮਾ ਦਰਜ ਕੀਤਾ 302 ਦਾ, ਇਹਨਾਂ ਦੇ ਪਰਿਵਾਰ ਤੇ, ਪਰਮਿੰਦਰ ਸਿੰਘ ਵਗੈਰਾ ਦੇ, ਇਹਨਾਂ ਦੇ ਪਰਿਵਾਰ ਤੇ ਤਿੰਨ ਕਰੀਬ ਚੌਂ ਜਣਿਆਂ ਤੇ ਜਿਹੜਾ ਮੁਕੱਦਮਾ ਦਰਜ ਬਾਈ ਨੇਮ ਕੀਤਾ। ਤੇ ਇਹਦੀ 307 ਦੇ ਮੁਕੱਦਮਾ ਦਰਜ ਕੀਤਾ ਸੀ। ਮੁੜ ਕੇ ਇਹਦੀ ਦੁਬਾਰਾ 11/4/24 ਨੂੰ ਇਹਦੀ ਮੌਤ ਹੋ ਗਈ ਆ ਤੇ ਵਾਧਾ ਜੁਰਮ ਕਰਤਾ 302 ਦਾ।
ਕਿੰਨੇ ਬੰਦੇ ਦਾ ਮਾਮਲਾ ਹੋਇਆ ਜੀ?
ਮਾਮਲਾ ਚੌਂ ਬੰਦਿਆਂ ਦੇ ਹੋਇਆ ਤਕਰੀਬਨ।
ਲੜਕੀ ਦੇ ਬਿਆਨ ਹੈ ਵੀ ਕਹਿੰਦੀ ਮੇਰਾ ਚਾਚਾ ਡੈਡੀ ਦੇ ਮੇਰਾ ਚਾਚੇ ਦਾ ਬੇਟਾ ਵਾ, ਉਹਨਾਂ ਨੇ ਗੋਲੀਆਂ ਚਲਾਈਆਂ।
ਚਲੋ ਉਹਦੇ ਤੇ ਜਿਹੜਾ ਬਾਈ ਨੇਮ ਮੁਕੱਦਮਾ ਦਰਜ ਇਹਨਾਂ ਦੇ ਉਹਨਾਂ ਦੇ ਕਰਾਇਆ, ਬਾਕੀ ਜਿਹੜਾ ਅਣਪਛਾਤੇ ਜਿਹੜੇ ਗੋਲੀਆਂ ਮਾਰ ਕੇ ਗਿਆ, ਉਹਨਾਂ ਦੀ ਅਸੀਂ CCTV ਕੈਮਰੇ ਵੇਖਣ ਦੇ ਆ, CDR ਵਗੈਰਾ ਚੈੱਕ ਕਰਨ ਦੇ ਆ, ਉਹਨਾਂ ਤੋਂ ਪਤਾ ਲੱਗ ਜਾਂਦਾ ਫਿਰ ਕਿਹੜੇ ਨੇ।
ਸਰ, ਕੋਈ ਗ੍ਰਿਫਤਾਰੀ?
ਇਹ ਤਾਂ ਬਾਈ ਨੇਮ ਹੀ ਆ।
ਗ੍ਰਿਫਤਾਰੀ ਸਰ ਇਹਨਾਂ ਦੀ?
ਗ੍ਰਿਫਤਾਰੀ ਹੋ ਰਹੀ ਆ, ਰੇਡ ਕੀਤੇ ਜਾ ਰਹੇ ਆ, ਅੱਗੇ ਘਰ ਤੋਂ ਅੱਗੇ ਪਿੱਛੇ ਹੋਏ ਨੇ, ਜਲਦੀ ਕਰਕੇ ਰੇਡ ਤੇ ਗ੍ਰਿਫਤਾਰੀ ਪਾਈ ਜਾਊਗੀ ਉਹਨਾਂ ਦੀ।
ਪਰਿਵਾਰ ਕਹਿੰਦਾ ਕਿ ਸਾਨੂੰ ਫਿਰ ਧਮਕੀਆਂ ਆਉਂਦੀਆਂ ਵੀ ਲੜਕੀ ਨੂੰ ਵੀ ਮਾਰ ਦੇਣਾ ਵਾ। ਇਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਸੰਬੰਧੀ ਅਜੇ ਸਾਨੂੰ ਕੋਈ ਰਿਪੋਰਟ ਨਹੀਂ ਆਈ, ਨਾ ਕਿਸੇ ਨੇ ਦੱਸਿਆ ਹੀ ਆ। ਸੱਚੋ ਨਾਲ ਮੇਰੀ ਗੱਲ ਵੀ ਹੋਈ ਆ ਪਹਿਲੋਂ ਤੇ ਇਹਦੇ ਬਾਰੇ ਅਜੇ ਤੱਕ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਆ। ਜੇਕਰ ਆਏਗੀ ਤਾਂ ਉਹਨਾਂ ਦੇ ਖਿਲਾਫ ਫਿਰ ਕਾਰਵਾਈ ਕੀਤੀ ਜਾਵੇਗੀ।